ਅੰਮਿ੍ਤਸਰ ਚ ਵਾਪਰੀ ਵੱਡੀ ਘਟਨਾ, ਨੰਬਰਦਾਰ ਦਾ ਗੋਲੀਆਂ ਮਾਰ ਕੇ ਕਤਲ, ਲੜਕੇ ਨੇ ਆਪਣੇ ਪਿਤਾ ਨਾਲ ਮਿਲ ਕੇ ਦਿੱਤਾ ਵਾਰਦਾਤ ਨੂੰ ਅੰਜਾਮ, ਮੌਕੇ ਤੇ ਪਹੁੰਚੀ ਪੁਲਿਸ, ਜਾਂਚ ਸ਼ੁਰੂ। ਅੰਮਿ੍ਤਸਰ ਜ਼ਿਲ੍ਹੇ ਦੇ ਪਿੰਡ ਸਰਹਾਲੇ ਦਾ ਮਾਮਲਾ ਹੈ, ਜਿੱਥੇ ਕਿ ਇੱਕ ਨਾਬਾਲਗ ਲੜਕੇ ਨੇ ਆਪਣੇ ਪਿਤਾ ਨਾਲ ਮਿਲ ਕੇ ਇੱਕ ਨੰਬਰਦਾਰ ਬਜ਼ੁਰਗ ਦਾ ਕਤਲ ਕਰ ਦਿੱਤਾ ਹੈ। ਬਜ਼ੁਰਗ ਦਾ ਕਸੂਰ ਸਿਰਫ ਇਹ ਸੀ ਕਿ ਉਸਨੇ ਨਾਬਾਲਗ ਲੜਕੇ ਨੂੰ ਸਕੂਲ ਵਿੱਚ ਪੜ੍ਹਦੀ ਇੱਕ ਕੁੜੀ ਨਾਲ ਘੁੰਮਣ ਤੋਂ ਰੋਕਿਆ ਸੀ। ਮ੍ਰਿਤਕ ਬਜ਼ੁਰਗ ਦੀ ਪਛਾਣ ਭਗਵੰਤ ਸਿੰਘ ਨੰਬਰਦਾਰ ਵਾਸੀ ਸਰਹਾਲਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਭਗਵੰਤ ਸਿੰਘ ਲੰਬੜਦਾਰ ਜੋ ਪਿੰਡ ਦੇ ਸਕੂਲ ਵਿੱਚ ਪੜ੍ਹਦੇ ਇੱਕ ਨਾਬਾਲਗ ਲੜਕੇ ਨੂੰ ਇੱਕ ਲੜਕੀ ਨਾਲ ਘੁੰਮਦੇ ਦੇਖ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਥੋੜ੍ਹਾ ਝਿੜਕਿਆ, ਪਰ ਬਜ਼ੁਰਗ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਾ ਕਿ ਉਸ ਨੂੰ ਇਸ ਦੀ ਭਾਰੀ ਕੀਮਤ ਚੁਕਾਉਣੀ ਪਵੇਗੀ। ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਦੁਪਹਿਰ ਮ੍ਰਿਤਕ ਭਗਵੰਤ ਸਿੰਘ ਨੇ ਸਕੂਲੀ ਲੜਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਥੋੜ੍ਹਾ ਜਿਹਾ ਝਿੜਕਿਆ, ਜਿਸ ਤੋਂ ਬਾਅਦ ਲੜਕਾ ਆਪਣੇ ਘਰ ਚਲਾ ਗਿਆ ਤੇ ਸ਼ਾਮ ਨੂੰ ਆਪਣੇ ਪਿਤਾ ਸਾਬਕਾ ਫੌਜੀ ਅਮਨਪ੍ਰੀਤ ਸਿੰਘ ਨਾਲ ਭਗਵੰਤ ਸਿੰਘ ਦੇ ਘਰ ਪਹੁੰਚੇ। ਇਸ ਦੌਰਾਨ ਦੋਵੇਂ ਪਿਓ ਪੁੱਤ ਨੇ ਘਰ 'ਚ ਮੌਜੂਦ ਭਗਵੰਤ ਸਿੰਘ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀ ਲੱਗਣ ਨਾਲ ਨੰਬਰਦਾਰ ਭਗਵੰਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਅਨੁਸਾਰ ਜਦੋਂ ਸਾਬਕਾ ਫੌਜੀ ਆਪਣੇ ਬੇਟੇ ਨੂੰ ਨਾਲ ਲੈ ਕੇ ਭਗਵੰਤ ਸਿੰਘ ਦੇ ਘਰ ਆਇਆ ਤਾਂ ਉਸ ਨੇ ਬਿਨਾਂ ਕੋਈ ਗੱਲਬਾਤ ਕੀਤੇ ਭਗਵੰਤ ਸਿੰਘ ਤੇ ਸਿੱਧੀ ਗੋਲਾਬਾਰੀ ਸ਼ੁਰੂ ਕਰ ਦਿੱਤੀ। ਉਹੀ ਪੁੱਤਰ ਕਹਿ ਰਿਹਾ ਸੀ ਕਿ ਪਾਪਾ, ਸਿਰ 'ਚ ਗੋਲੀ ਮਾਰ ਦਿਓ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਠੀਕ ਹੈ ਜੀ, ਮਾਮਲਾ ਤਾਂ ਨਿੱਕੀ ਜਿਹੀ ਗੱਲ ਤੋਂ ਆ, ਸਕੂਲ ਦੀ ਲੜਾਈ ਨਿੱਕੀ ਬੱਚਿਆਂ ਦੀ ਤੋਂ ਹੀ ਕੰਮ ਵੱਧ ਗਿਆ ਜ਼ਿਆਦਾ, ਕੋਈ ਗੱਲ ਨਹੀਂ ਹੋਈ ਜੀ।
ਮਾਰਿਆ ਕਿੰਨਾਂ ਨੂੰ ਤੇ?
ਮਾਰਿਆ ਮੇਰੇ ਮਾਸੀ ਦਾ ਬੇਟਾ ਸੀਗਾ, ਭਰਾ ਸੀ ਮੇਰਾ, ਤੇ ਉਹਨਾਂ ਨੇ ਸਿੱਧੇ ਆਏ, ਸਿੱਧੀਆਂ ਗੋਲੀਆਂ ਮਾਰੀਆਂ। ਗੱਲਬਾਤ ਕੋਈ ਕੀਤੀ ਨੀ, ਪੰਜ ਸੱਤ ਜਣੇ ਆਏ ਆ, ਗੁੰਡਾ ਬਦਮਾਸ਼ੀ ਕਰਤੀ ਉਹਨਾਂ ਪੂਰੀ।
ਕਿੱਥੋਂ ਦੇ ਸੀ?
ਮਰੜੀ ਦੇ ਸੀ ਜੀ।
ਤੇ ਤੁਹਾਨੂੰ ਲੱਗਦਾ ਕਿ ਪਹਿਲਾਂ ਵੀ ਉਹ ਕੋਈ ਪੁਰਾਣੀ
ਕਹਿੰਦੇ ਆ, ਕੋਈ ਰੰਜਿਸ਼ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ ਹੈਗੀ। ਇਹ ਗੱਲ ਦਾ ਪਤਾ ਹੁੰਦਾ ਤੇ ਆਪਣੇ ਮੁੰਡਾ ਧਿਆਨ ਤੂੰ ਰੱਖਦਾ, ਕੋਲ ਦੀ ਗੱਲ ਕਰਦਾ, ਉਹ ਤਾਂ ਘਰ ਕੱਢ ਕੇ ਆਉਂਦੇ ਆ, ਉੱਥੋਂ ਆਇਆ ਸਿੱਧਾ ਤੇ ਉੱਥੇ ਉਹਨਾਂ ਸੁੱਟ ਲਿਆ, ਮਾਰਤੀਆਂ ਗੋਲੀਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਬੰਦੇ ਫੜਨੇ ਚਾਹੀਦੇ ਆ, ਪੁਲਿਸ ਨੂੰ ਫੜ ਕੇ ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਮਨਜਿੰਦਰ ਸਿੰਘ ਜੀ, ਕੀ ਮਾਮਲਾ ਕੀ ਐਡਾ ਵੱਡਾ ਜਿਹੜਾ ਕਾਂਡ ਹੋ ਗਿਆ ਤੇ ਕਿਸ ਤਰ੍ਹਾਂ, ਕੀ ਕਾਰਨ ਸੀ?
ਮਾਮਲਾ ਸਰ ਜੀ ਦੇਖੋ, ਮੇਰੇ ਫੁੱਫੜ ਜੀ ਲੱਗਦੇ ਸੀ, ਮੈਂ NRI, ਮੈਂ ਦੁਬਈ ਤੋਂ ਬਿਲੋਂਗ ਕਰਦਾ ਵਾਂ ਤੇ ਪਰ ਭਾਜੀ ਬਹੁਤ ਹੀ ਗਲਤ ਹੋਇਆ ਜੀ। ਬਾ ਇੱਕ ਛੋਟੇ ਜਿਹੇ ਬੱਚੇ ਦੀ ਮਤਲਬ ਗੱਲ ਤੋਂ ਮਤਲਬ ਆਪਾਂ ਇੱਕ ਬੰਦੇ ਨੂੰ ਬਿਨ ਪੁੱਛਿਓ ਗੋਲੀ।
ਬੱਚੇ ਨਾਲ ਗੱਲ ਕੀ ਹੋਈ ਸੀ?
ਗੱਲ ਜੀ ਸਕੂਲੇ ਕੋਈ ਤੁਹਾਨੂੰ ਪਤਾ ਜੀ ਬੱਚੇ ਲੜ ਪੈਂਦੇ ਅੱਜ ਕੱਲ੍ਹ ਹਨਾ ਨਿੱਕੀ ਨਿੱਕੀ ਗੱਲ ਤੋਂ, ਪਰ ਆਪਾਂ ਨੂੰ ਮਾਂ ਪਿਓ ਨੂੰ ਚਾਹੀਦਾ ਕਿ ਬੱਚਿਆਂ ਤੇ ਆਪਾਂ ਧਿਆਨ ਉਹਨਾਂ ਦੀ ਕਹਿਣੇ ਤੇ ਨਾ ਲੱਗੀਏ, ਅਸੀਂ ਪਹਿਲਾਂ ਆਪ ਸੋਚੀਏ ਜੀ।
ਤੇ ਉਹ ਫੁੱਫੜ ਜੀ ਮੇਰੇ ਵੇਖੋ ਜੀ ਧਾਰ ਕੱਢ ਕੇ ਉਧਰੋਂ ਆ ਰਹੇ ਸੀ। ਇਹ ਦੋ ਗੱਡੀਆਂ ਆਈਆਂ ਜੀ, ਪਿੰਡ ਦੇ ਕਹਿਣ ਦੇ ਮੁਤਾਬਕ ਜੀ, ਸਹੀ ਹੈ ਜੀ। ਤੇ ਦੋਨੋਂ ਗੱਡੀਆਂ ਉਹਨਾਂ ਨੇ ਰਿਵਰਸ ਕਰਕੇ ਤੇ ਉਧਰ ਖੜੀਆਂ ਕਰ ਲਈਆਂ ਤੇ ਇੱਥੇ 6-7 ਬੰਦੇ ਆਏ ਆ ਜੀ। ਤੇ 6-7 ਬੰਦੇ ਨੇ ਇਹਨਾਂ ਨੇ ਸਾਡੇ ਫੁੱਫੜ ਜੀ ਹੋਣੀ, ਮੇਰੀ ਭੂਆ ਜੀ ਹੋਣਾ ਨੇ ਰਿਸਪੈਕਟ ਕੀਤੀ ਆ ਕਿ ਬੈਠੋ ਤੁਸੀਂ, ਕੋਈ ਨਹੀਂ, ਬੱਚਿਆਂ ਦੀ ਗੱਲ ਆ, ਅਸੀਂ ਸਮਝਾ ਲੈਂਦੇ ਆ ਜੀ। ਪਰ ਉਹਨਾਂ ਨੇ ਭਾਜੀ ਕੁਝ ਨਹੀਂ ਸੁਣਿਆ ਜੀ। ਉਹਨਾਂ ਜੀ ਆਉਂਦਿਆਂ ਹੀ ਮਤਲਬ ਫੁੱਫੜ ਜੀ ਹੋਣਾ ਨੂੰ ਮਤਲਬ ਉਦੋਂ ਧਾਰ ਕੱਢ ਕੇ ਆਉਂਦੇ ਸੀ ਤੇ ਉਹਨਾਂ ਦੇ ਉਸੇ ਵੇਲੇ ਫਾਇਰਿੰਗ ਕਰਤੀ ਆ ਤੇ ਫੁੱਫੜ ਜੀ ਹੋਣੀ ਉਹ ਉੱਥੇ ਡਿੱਗ ਪਏ ਨੇ। ਉੱਥੇ ਉਹ ਦੇਖੋ ਰਾਤ ਵਿਜੀਲੈਂਸ ਦੀ ਟੀਮ ਵੀ ਆਈ ਸੀ ਰਾਤ 2:30 3 ਵਜੇ, ਤੇ ਮੈਂ ਇੱਥੇ ਰਿਹਾ ਵਾਂ ਚ 24/7 ਤੇ 3 ਵਜੇ ਤੱਕ ਮਤਲਬ ਇੱਥੇ ਹੀ ਐਸਐਚਓ ਸਾਹਿਬ ਵੀ, ਮੈਡਮ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦਾ, ਖੁਸ਼ਬੂ ਮੈਮ, ਉਹ ਵੀ ਇੱਥੇ ਰਹੇ ਸੀ। ਤੇ ਪਰ ਭਾਜੀ ਜੋ ਵੀ ਹੋਇਆ ਵਾ ਬਹੁਤ ਹੀ ਜ਼ਿਆਦਾ ਗਲਤ ਹੋਇਆ ਜੀ।
NRI ਜੇ ਬਾਹਰ ਦੇ ਜੇ?
ਹਾਂਜੀ।
ਕੀ ਲੱਗਦਾ ਪੰਜਾਬ ਦਾ ਭਵਿੱਖ?
ਪਰ ਭਾਜੀ ਨਹੀਂ ਜੀ, ਅਸੀਂ ਤੇ ਕੰਨਾਂ ਨੂੰ ਹੱਥ ਲਾਉਂਦੇ ਆ ਜੀ, ਇੱਥੇ ਤੇ ਬਹੁਤ ਕੰਮ ਗਦਰ ਮੱਚਿਆ ਪਿਆ ਜੀ। ਅਸੀਂ ਬਹੁਤ ਮਤਲਬ ਸੋਚਦੇ ਹਾਂ ਗਲਤ ਹੋਇਆ ਜੀ, ਬਹੁਤ ਜ਼ਿਆਦਾ ਗਲਤ।
ਹਾਂਜੀ ਸਰ, ਕੀ ਮਾਮਲਾ ਕੀ ਹੈ?
ਹਾਂਜੀ ਸਰ, ਕੀ ਮਾਮਲਾ ਹੈ ਜੀ ਇੱਥੇ?
ਇਹਨਾਂ ਦੀ ਆਪਣਾ ਕੋਈ ਬੱਚਿਆਂ ਦੀ ਲੜਾਈ ਹੋਈ ਸੀ ਤੇ ਉੱਥੋਂ ਆਪਣਾ ਜਿਹੜਾ ਸੀਗਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ ਤੇ ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ।
ਅੱਛਾ ਜੀ।
ਤੇ FR number ਦਰਜ ਕਰ ਲਈ ਹੈ ਤੇ ਬੰਦੇ ਆਪਣਾ ਕੱਢ ਰਹੇ।
ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ, ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ 6 ਜਣੇ ਆਏ।
ਤੇ ਮੇਨ ਕਾਰਨ ਕੀ ਰਿਹਾ ਲੜਾਈ ਦਾ?
ਮਾਮਲਾ ਕੀ ਹੈ?
ਮਾਮਲਾ ਜੇ ਹੁਣ ਕਰਦੇ ਆ ਤਫਤੀਸ਼ ਆਪਣਾ ਕਿੱਥੋਂ ਸ਼ੁਰੂ।
ਨਹੀਂ, ਪਰ ਬੱਚਿਆਂ ਦੀ ਗੱਲ ਦੱਸ ਰਹੇ ਹੋ।
ਬੱਚਿਆਂ ਦੀ ਜਾਂਦੀ ਲੜਾਈ ਹੋਈ।